ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਅੰਦਰ ਸੱਚਾ ਨੇਹੁ ਲਾਇਆ ਪ੍ਰੀਤਮ ਆਪਣੀ, ਤਨ ਮਨ ਹੋਏ ਨਿਹਾਲ। ਜਾ ਗੁਰ ਦੇਖਾ ਸਾਹਮਣੇ। ਅੱਜ ਸਵਾਲ ਮੁੱਲਾ ਜੀਵਨ ਸੁਰਾ ਸਵਾਲ ਕਰ ਰਿਹਾ ਹੈ ਬਾਬੇ ਨਾਨਕ ਜੀ ਨੂੰ। ਕੀ ਕਹਿੰਦਾ ਹੈ, ਆਓ ਸਰਵਣ ਕਰੀਏ। ਹਮਦ ਸੁਨਾਏ ਰੱਬ ਨੋ ਦੋਇਮ ਰੱਬੀ ਰਸੂਲਾ, ਸੋਇਮ ਚਾਰੂ ਯਾਰ ਹੈਨ ਪੜ ਕਲਮਾ ਪਵੇ ਕਬੂਲ। ਲੁਖੇ ਲਿਖਿਆ ਧੁਰ ਦਰਗਹਿ ਦੇ ਇੱਕੋ ਪਾਕ ਅਲਾਏ, ਉਮਰ ਕਲਮ ਕਲਮਾ ਨਾ ਵੀ ਪੜਿਆ ਹੋਏ ਪਾਕ ਚੌਰਾਹੇ। ਅਜ਼ਰਾਈਲ ਫਰਿਸ਼ਤਾ ਜਦ ਫੂਕ ਸੀ ਕਰਨਾਏ, ਤਿਸ ਰੋਜ਼ ਹਮਸ਼ਰ ਡੇਹੜੇ ਪਉਸੀ ਗੁੱਲ ਕਹਾਏ। ਉੱਡਸੀ ਦੁਨੀਆ ਐਤ ਪਾਤ ਤਿਉ ਪੇਵੇ ਕੀ ਕਪਾਹੇ, ਤਪਸਨ ਜਿਮੀ ਆਸਮਾਨ ਦੁਇ ਰਹੋ ਖਸਮਾਨ ਵੱਡੇ ਤਾਹੇ। ਜਿਮੀ ਆਸਮਾਨ ਦੋਹੇ ਰਹੋ ਖਾਸਨ ਵੱਡੇ ਤਾਹੇ। ਤਦ ਕਾਜੀ ਹੋਸੀ ਆਪ ਰੱਬ ਮੁਫਤੀ ਨਬੀ ਰਸੂਲ। ਪੁਛਸਨ ਖੋਲ ਕਬਾੜ ਨੋ ਨੇਕ ਬਦਾਂ ਸਭ ਸੂਲ। ਸਭ ਛੱਡ ਪੁੱਛਸਨ ਉਤ ਉਮਨੀਤੀ, ਜਿਨ ਕੀਆ ਜਿਨਾ ਕੀਏ ਸਵਾਲ ਜਵਾਬ। ਹਜ਼ਰਤ ਕਾ ਫਰਮਾਇਆ ਲਿਖਿਆ ਵਿੱਚ ਕਿਤਾਬ। ਤਿਸ ਰੋਜ਼ ਮਹਾਸ਼ਰ ਜਿਹੜੇ ਹੋਸਨ ਸੋਈ ਖਰਾਬ।
ਜੋ ਦਿੱਤੀ ਬਾਂਗ ਨ ਜਾਗਦੇ, ਸੁੱਤੇ ਪਏ ਨਿਪਾਕ। ਮੁੱਤੜ ਥੀਏ ਰੱਬ ਦੇ ਦਰ ਤੇ ਮਿਲੀ ਤਲਾਕ। ਬੇਨਵਾਜਾਂ ਤੇ ਸਗ ਭਲੇ, ਜੋ ਕਹਿੰਦੇ ਰਾਤੀ ਰਾਗ। ਓਏ ਕਰਨ ਅਲਹਿ ਦੀ ਬੰਦਗੀ, ਵੱਡੇ ਨੇ ਤਿਨਾੜੇ ਭਾਗ। ਹੱਡ ਪਲੀਤੀ ਕਾਫਰਾਂ, ਪਰ ਔਰਤ ਨਾਲ ਮੁਹਾਗ। ਓਏ ਵੇਲਾ ਵਕਤ ਨ ਜਾਣਦੇ, ਨਾ ਕਿਛ ਉਮਰ ਕਿਤਾਬ। ਦੂਜਕ ਸੜਦੇ ਪਾਈਐ, ਤਿਨ ਤੇ ਰਹਿਣ ਅਜਾਬ। ਅਜਰਾਇਲ ਫਰਿਸ਼ਤਾ ਆ ਕਰ ਕਰੇ ਖਰਾਬ, ਸੂਰ ਸ਼ਰਾਬ ਮਰਾ ਹੈ, ਗੀਜਾ ਭੰਗ ਕੁਨਾਹ। ਜੀਵਨ ਸ਼ਾਮਤ ਨਫਸ ਦੀ, ਪਾਸਣ ਕਲੇਸ਼ ਸਜਾ। ਪਾਸਣ ਕਲੇਸ਼ ਸਜਾ। ਜਵਾਬ ਬਾਬੇ ਨਾਨਕ ਸੂਰੇ ਕੀਤਾ। ਬਾਬਾ ਜੀ ਜਵਾਬ ਦੇ ਰਹੇ ਮੁੱਲਾਂ ਦੇ ਪ੍ਰਸ਼ਨ ਦਾ। ਕੀ ਕਹਿੰਦੇ ਨੇ, ਸਰਵਣ ਕਰੇ। ਰੱਬ ਸ਼ਨਾਈ ਰੱਬ ਨੂੰ ਵਾਹਿਦ ਲਾ ਸ਼ਰੀਕ, ਅਵਤਾਰਾਂ ਪੈਗੰਬਰਾਂ ਇੱਕ ਸਕਿਆ ਕਰ ਨਾ ਕਰ ਸਕਿਆ ਨਾ ਕਰ ਤਹਕੀਕ। ਲੱਖ ਚੁਰਾਸੀ ਆਲਮਾਂ ਕਾਨ ਹੈਵਾਨ ਨਬਾਤ। ਵਾਹਿਦ ਲਾ ਸ਼ਰੀਕ ਹੈ, ਨਿਤ ਮੁਖੋਂ ਆਲਾਏ ਜਾਪ। ਆਇਦ ਵਾਹਿਦ ਲਾ ਸ਼ਰੀਕ ਹੈ, ਇੱਕ ਕਾਦਰ ਪਾਕ ਅਲਹ।
ਕੁਦਰਤ ਲੱਖ ਰਸੂਲ ਹੈਨ, ਸੱਚ ਦਰਗਹਿ ਪਾਨ ਨ ਰਾਹੇ। ਕੱਲਾ ਏਕ ਖੁਦਾਏ ਹੈ, ਕੁਦਰਤ ਕਈ ਰਸੂਲ। ਜੀਵਨ ਨੀਅਤ ਰਾਸ ਕਰ, ਦਰਗਹਿ ਪਵੈ ਕਬੂਲ। ਲਿਖਿਆ ਧੁਰ ਦਰਗਹਿ ਦੇ ਇੱਕੋ ਪਾਕ ਖੁਦਾਏ, ਦੋਇ ਦੋਇਮ ਹੋਆ ਨਾ ਹੋਏਗਾ, ਜੋ ਹੋਆ ਬਿਆ ਫਨਾਹੇ। ਮੁਫਤੀ ਕੋਏ ਨ ਰੱਬ ਦਾ, ਜੋ ਖੋਲੇ ਪਾਸ ਕਿਤਾਬ। ਯਾਰ ਨ ਕੋਈ ਅੱਲੇ ਦਾ, ਜੋ ਕਰੇ ਸਵਾਲ ਜਵਾਬ। ਫਾਇਜ਼ ਲਾ ਸ਼ਰੀਕ ਹੈ, ਕਾਜੀ ਮੁਫਤੀ ਆਪ। ਆਪੇ ਖੇਲ ਕਿਤਾਬ ਨੂੰ ਆਪੇ ਖੋਲ ਕਿਤਾਬ ਨੂੰ ਆਪੇ ਕਰ ਹਿਸਾਬ। ਆਪੇ ਬਖਸ਼ ਮਿਲਾਇਂਦਾ ਦੇਹ ਸਜਾਈ ਆਪ। ਇੱਕੋ ਏਕ ਖੁਦਾਏ ਹੈ, ਜਿਸ ਦਾ ਮਾਏ ਨ ਬਾਪ। ਚਾਂਦੀ ਧੋਵੈ ਸੁਨਿਆਰਾ, ਜਿਉ ਖੋਟੇ ਖਰੇ ਮਿਲਾਏ। ਸਿੱਕਾ ਸੱਚ ਰਲਾਈ ਕੇ ਖੋਟੇ ਕੱਢੇ ਜਲਾਏ। ਹਾਂਡੀ ਚਾੜ ਜਲਾਈ ਸੀ ਆਪ ਸੁਨਿਆਰਾ ਰੱਬ। ਖੋਟੇ ਥੀਵ ਸਣ ਖਾਕੜੀ ਕਾਇਮ ਖਰੇ ਕਰਤੇ। ਜਰਬਾਂ ਲੱਗਸਣ ਖੋਟਿਆਂ, ਪਰ ਖੋਟੇ ਕਿਤੇ ਨ ਕਾਮਾ। ਸਾਹਿਬ ਐਵੇਂ ਪਰਖਸੀ ਜਿਵੇਂ ਸਰਾਫਾਂ ਦਮ। ਖਰੇ ਖਜ਼ਾਨੇ ਪਾਇਸਨੀ, ਖੋਟੇ ਦੀ ਚਨ ਉਦਾਲ। ਖੋਟੇ ਮਿਲਸਣ ਖਾਕ ਨਾਲ, ਖਾਸੀ ਜਾਈ ਰਵਾਲ। ਨਾਨਕ ਕੀ ਜੀਵਣਾ ਮੁਖ ਤੇ ਸੱਚ ਲਾਏ। ਰੋਜੀ ਮਹਿਸ਼ਰ ਦੇਹੜੇ ਪਾਉਸੀ ਗੁੱਲ ਕਹਾਏ।
ਹੋਸੀ ਕਹੀਅਤ ਦੁਨੀ ਪਰ ਅੰਤ ਨ ਓੜਕ ਤਾਏ। ਤਦ ਕਾਜੀ ਮੁਫਤੀ ਕੈ ਨਹੀਂ ਕਾਜੀ ਆਪ ਅਲਾਏ। ਗੈਰ ਹਿਸਾਬ ਨ ਹੋਸੀਆ ਰੁਬਾਨੀ ਦਰਗਾਹੇ। ਤਲਬ ਪਉਸਣ ਆਕੀਆ ਕਿਤੇ ਜਿਨਾ ਗੁਨਾਹ। ਓਏ ਪੌਸਣ ਦੋਜਕ ਹਾਈਵੇ ਗਲ ਸੰਗਲ ਰੋਏ ਵਿਸਵਾ। ਏਕੇ ਅਮਲਾਂ ਵਾਲੜੇ ਦੇਖਸਨ ਪਾਕ ਔਰਾਏ। ਬਦ ਅਮਲੀ ਜੋ ਕਰਨਗੇ ਹੋਸੀ ਅੰਤ ਫਨਾਹੇ। ਅਮਲੀ ਸੂਫੀ ਓ ਦਹ ਮਿਲ ਦਰ ਕਰਸਨ ਬੈਠ ਸਲਾਹੇ। ਹੋਰ ਨਾ ਹੋਸੀ ਪਾਸ ਕੋ ਇਕ ਹੋਸੀ ਅਲਾਹੇ। ਗਵਾਹ ਅਲਹ ਗਵਾਹ। ਅਮਰ ਰਹਿ ਆਇਤੀ ਭਿਸ਼ਤ ਵਿੱਚ ਪਾਸਣ ਸੱਚ ਅਲਾਹੇ। ਛੂਟਨ ਸੇਈ ਨਾਨਕਾ ਮੁਸ਼ਰਤ ਜਿਨੀ ਪਨਾਹੇ। ਮੁਸਲਮਾਨ ਕਹਾਵਣਾ ਮੁਸ਼ਕਿਲ ਜਾ ਹੋਏ ਤਾਂ ਮੁਸਲਮਾਨ ਖੁਦਾ ਕਹਾਏ। ਅਵਲ ਔਲ ਦੀਨ ਕਰ ਮਿਠਾ ਮਸਕਲ ਮਾਨਾ ਮਾਲੂਮ ਸਾਏ। ਮੁਸਲਿਮ ਦੀਨ ਮੁਹਾਣੇ ਮਰਨ ਜੀਵਨ ਕਾ ਮਰਮ ਚੁਕਾਵੇ। ਰੱਬ ਕੀ ਰਜਾਏ ਮੰਨੇ ਸਿਰ ਉਪਰ ਕਰਤਾ ਮੰਨੇ ਆਪ ਗਵਾਏ। ਤੋ ਨਾਨਕ ਸਰਬ ਜੀਆ ਮਰਮਤ ਹੋਏ ਤਾਂ ਮੁਸਲਮਾਨ ਕਹਾਵੇ। ਆਇਤ ਮਿਹਰ ਮਸੀਤ ਸਦਕ ਮਸਲਾ ਹਕ ਹਲਾਲੇ।
ਹੱਕ ਹਲਾਲ ਕੁਰਾਨ ਸਰਮ ਸੁਨਤ ਸੀਲ ਰੋਜਾ, ਹੋ ਮੁਸਲ ਹੋ ਹੋ ਮੁਸਲਮਾਨ। ਕਰਨੀ ਕਾਬਾ ਸੱਚ ਪੀਰ, ਕਲਮਾ ਕਲ ਕਰਮ ਨਿਵਾਜ। ਤਸਬੀਹ ਸਾਹ ਤਿਸ ਭਾਵਸੀ, ਨਾਨਕ ਰਖੇ ਲਾਜ। ਮੁਸਲਮਾਨ ਮੁਸਾਵੇ ਆਪ। ਸਿਦਕ ਸਬੂਰੀ ਕਲਮਾ ਪਾਕ, ਖੜਨਾ ਛੋਡੇ ਪੜੀ ਨਚਾਏ। ਸੋ ਮੁਸਲਮਾਨ ਪਿਸਤ ਕੋ ਜਾਏ। ਸੂਰਾ ਸੂਰਾ ਕੀ ਕਹਿੰਦਾ ਹੈ? ਹੱਕ ਪਰਾਇਆ ਨਾਨਕਾ ਸੂਰਾ, ਹੱਕ ਪਰਾਇਆ ਨਾਨਕਾ, ਉਸ ਸੂਅਰ ਉਸ ਗਾਏ। ਗੋਰ ਪੀਰ ਹਮਾ ਤਾਂ ਪਰੇ, ਜਾਂ ਮੁਰਦਾਰ ਨਾ ਖਾਏ। ਗਲੀ ਪਿਸ ਨਾ ਜਾਵੀਏ, ਛੁੱਟੇ ਸੱਚ ਕਮਾਏ। ਮਾਰਨ ਪੈ ਹਰਾਮ ਹੋਏ ਹੋਏ, ਮਰਨ ਪਏ ਹਰਾਮ ਮੈਂ ਹੋਏ, ਹਲਾਲ ਨ ਜਾਏ। ਨਾਨਕ ਗਲੀ ਕੂੜੀ ਕੂੜੋ ਪੱਲੇ ਪਾਏ। ਤਿਸ ਕਾ ਇਹਦਾ ਅਰਥ ਮਹਾਰਾਜ ਕਹਿੰਦੇ ਨੇ, ਜਿਨ੍ਹਾਂ ਜਿਨ੍ਹਾਂ ਸੱਚ ਪਛਾਣਿਆ ਪੌਸਨ ਪਿਸਤੀ ਜਾਏ। ਹੱਕ ਹਲਾਲੀ ਖਾਵਣਾ ਸੱਚ ਤਿਨਾੜੇ ਭਾਏ। ਜੋਰ ਨ ਕੀਜੇ ਕਿਸੀ ਪਰ, ਉੱਤਮ ਮੱਧਮ ਨਾ ਕੋਏ। ਹਿੰਦੂ ਮੁਸਲਮਾਨ ਨੋ ਦੁਹਾਂ ਨਸੀਹਤ ਹੋਏ। ਨਸੀਹਤ ਹਿੰਦੂਆਂ, ਦਇਆ ਮੁਸਲਮਾਨ ਨੌ ਦੋਹਾਂ ਨਸੀਹਤਾਂ ਹੋ ਨਸੀਹਤ ਹੋਏ। ਨਸੀਹਤ ਹਿੰਦੂਆਂ ਦਇਆ ਕਪਾਹ ਸੰਤੋਖ ਸੂਤ। ਜਤ ਗੰਢੀ ਸਤ ਵਟ ਇਹ ਜਨੇਹੂ ਜੀ ਕਾ, ਹਾਈ ਤ ਪਾਂਡੇ ਘਤ। ਨਾ ਇਹ ਟੁੱਟੇ ਨਾ ਮਲ ਲੱਗੇ, ਨਾ ਇਹ ਜਲੇ ਨ ਜਾਏ। ਧੰਨ ਸੋ ਮਾਣਸ ਨਾਨਕਾ, ਜੋ ਗਲ ਪੱਲੇ ਪਾਏ। ਹਦੀਸ।
ਚੌਕੜ ਮੂਲ ਇਆਣਿਆ ਬਹਿ ਚੌਂਕੇ ਪਾਇਆ, ਸਿੱਖਾਂ ਕੰਨ ਚੜਾਈਆਂ ਗੁਰ ਗ੍ਰਾਮ ਬ੍ਰਾਹਮਣ ਥੀਆ। ਉਹ ਮੁਆ ਉਹ ਝੜ ਪਿਆ ਬੇਤੱਗਾ ਗਿਆ। ਆਇਤ ਲੱਖ ਚੁਰਾਸੀਆਂ ਲੱਖ ਜਾਰੀਆਂ ਕ ਲੱਖ ਗੁੜਿਆ ਲੱਖ ਗਾਲ। ਲੱਖ ਠਗੀਆਂ ਪਹਿ ਨਾਮੀਆਂ ਰਾਤ ਦਿਨ ਸੀ ਨਾਲ। ਤਗ ਕਪਾਹੋ ਕਥੀਏ ਬ੍ਰਾਹਮਣ ਵੱਡੇ ਆਏ, ਕਹੂੰ ਬੱਕਰਾ ਰਨ ਖਾਇਆ ਸਭ ਕੋ ਆਖੇ ਪਾਏ। ਹੋਏ ਪੁਰਾਣਾ ਸੁੱਟੀਏ ਪੀ ਫਿਰ ਪਾਈਏ ਹੋਰ। ਨਾਨਕ ਤਗ ਨ ਟੁੱਟਸੀ ਟੁੱਟੀ ਜੇ ਤਗ ਹੋਵੈ ਜੋਰ। ਨਾਹੀ ਮੰਨੀਏ ਪਤ ਉਪਜੈ ਸਾਲਾਹੀ ਸੱਚ ਦੇ ਸੱਚ ਸਤ ਦਰਗਾਹ ਅੰਦਰ ਪਾਈਐ ਤਗ ਨ ਟੁੱਟ ਸਪੂਤ। ਤਗ ਨ ਇੰਦਰੀ ਤਗ ਨ ਨਾਰੀ ਭਲਕੇ ਥੁੱਕ ਪਵੇ ਨਿਤ ਦਾੜੀ। ਤਗ ਨ ਪੈਰੀ ਤਗ ਨ ਹੱਥੀ ਤਗ ਨ ਜਿਹਵਾ ਤਗ ਨ ਅੱਖੀ। ਜੀਵਤਾ ਜੀਵਤੇ ਗਾ ਆਪੇ ਵਤੇ ਵੱਡ ਧਾਗੇ ਅਵਰਾ ਕਤੇ। ਲੈ ਪਾੜ ਕਰੇ ਵਿਆਹ ਕੜਕਾ ਗਲ ਦਿਸੇ ਰਾਹੁ। ਸੁਣ ਵੇਖੋ ਲੋਕਾਂ ਇਹੋ ਬੜਾਣ, ਮਨ ਅੰਧਾ ਨਾਉ ਸੁਜਾਨ। ਜੇ ਮੋਹਕਾ ਘਰ ਮੈਂ ਘਰ ਮੈਂ ਪਿਤਰੀ ਦੇ, ਅੱਗੇ ਵਸ ਸਿਜਾਣੀਐ ਪਿਤਰੀ ਚੋਰ ਕਰੇ। ਵੱਡੇ ਹੱਥ ਦਲਾਲ ਕੇ ਮੁਸਫੀ ਇਹ ਕਰੇ। ਨਾਨਕ ਮਨ ਨਾਨਕ ਅੱਗੇ ਸੋ ਮਿਲੇ ਜੇ ਖੱਟੇ ਕਾਲੇ ਦੇ। ਮੁਸਕੀ ਮੁਸਫੀ ਇਹ ਕਰੇ, ਨਾਨਕ ਸੋ ਮਿਲੇ ਖੱਟੇ ਕਾਲੇ ਦੇ। ਸੋ ਇੱਥੇ ਹੀ ਅੱਜ ਦੀ ਕਥਾ ਸਾਖੀ ਦੀ ਸਮਾਪਤੀ ਹੈ। ਸੋ ਬੇਨਤੀ ਹੈ ਪਿਆਰੀ ਸਾਧ ਸੰਗਤ, ਸਬਸਕ੍ਰਾਇਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ। ਲਾਈਕ ਸਬਸਕ੍ਰਾਇਬ ਕਰੋਗੇ ਨਾ, ਫਿਰ ਸਾਡੀ ਇਹ ਜੋ ਵੀਡੀਓ ਹੈ ਇਹ ਅੱਗੇ ਪਹੁੰਚੂਗੀ, ਹੋਰ ਸੰਗਤਾਂ ਪਾਸ ਪਹੁੰਚੂਗੀ। ਜਿਹੜੇ ਆਪ ਲਾਈਕ, ਸ਼ੇਅਰ, ਸਬਸਕ੍ਰਾਇਬ ਕਰਦੇ ਹੋ ਨਾ, ਨੋਟੀਫਿਕੇਸ਼ਨ ਆਉਣ ਲੱਗ ਜਾਂਦੇ, ਉਹ ਤੋਂ ਅੱਗੇ ਫਿਰ ਅੱਗੇ ਜਾਂਦੀ ਹੈ। ਜਿਹੜੇ ਆਪ ਦੇ ਨਾਲ ਜੁੜੇ ਹੁੰਦੇ ਉਹਨਾਂ ਕੋਲ ਜਾਂਦੀ ਹੈ, ਅੱਗੇ ਅੱਗੇ ਵੱਧਦੀ, ਇਸ ਤਰ੍ਹਾਂ ਵਾਧਾ ਹੁੰਦਾ। ਇਹਦੇ 'ਚ ਕੋਈ ਪੈਸਾ ਨਹੀਂ ਲੱਗਦਾ, ਕੋਈ ਧੇਲਾ ਆਪਦਾ ਨਹੀਂ ਲੱਗਦਾ। ਸਿਰਫ ਮਹਾਰਾਜ ਦੀ ਕਥਾ ਸੁਣ ਕੇ ਜਾਂ ਪਹਿਲੇ ਸੁਣਨ ਤੋਂ ਪਹਿਲਾਂ ਕਰ ਦਿਆ ਕਰੋ, ਜਿੱਦਾਂ ਆਪ ਜੀ ਨੂੰ ਚੰਗਾ ਲੱਗੇ ਕਰਕੇ ਲਵ ਸਬਸਕ੍ਰਾਇਬ, ਲਾਈਕ, ਸ਼ੇਅਰ ਜ਼ਰੂਰ ਕਰਿਆ ਕਰੋ, ਬੈਲ ਵੀ ਮਾਰ ਦਿਆ ਕਰੋ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।